ਆਮ ਆਦਮੀ ਪਾਰਟੀ ਦੇ ਵਿਧਾਇਕ ਜਰਨੈਲ ਸਿੰਘ ਨੇ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਕਿਹਾ ਕਿ ਸੱਚ ਦੀ ਜਿੱਤ ਹੋਈ ਹੈ ਤੇ ਅਦਾਲਤ ਨੇ ਮੇਅਰ ਚੋਣ ਦੇ ਪ੍ਰੈਜ਼ਾਈਡਿੰਗ ਅਧਿਕਾਰੀ ਨੂੰ ਫਟਕਾਰ ਲਗਾਈ ਹੈ ਅਤੇ ਕਿਹਾ ਕਿ ਮੇਅਰ ਚੋਣ ਵਿੱਚ ਲੋਕਤੰਤਰ ਦਾ ਮਜ਼ਾਕ ਉਡਾਇਆ ਗਿਆ ਹੈ।
ਚੰਡੀਗੜ੍ਹ ਮੇਅਰ ਇਲੈਕਸ਼ਨ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ, ਜਿਹਦੇ 'ਚ ਕਿਹਾ ਗਿਆ ਕਿ ਪ੍ਰੀਸਾਈਡਿੰਗ ਆਫੀਸਰ ਅਨਿਲ ਮਸੀਹ ਵੱਲੋਂ ਇਸ ਇਲੈਕਸ਼ਨ ਵਿੱਚ ਵੋਟਾਂ ਦੀ ਛੇੜਛਾੜ ਕੀਤੀ ਗਈ ਹੈ। ਪ੍ਰੀਸਾਈਡਿੰਗ ਅਫਸਰ ਦੀ ਕੜੀ ਆਲੋਚਨਾ ਕੀਤੀ ਗਈ। ਉਸ ਤੋਂ ਬਾਅਦ ਕੋਰਟ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਸਰੇਆਮ ਲੋਕਤੰਤਰ ਦਾ ਮਜ਼ਾਕ ਬਣਾਇਆ ਗਿਆ ਹੈ, ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ। ਆਪਾਂ ਸਭ ਨੇ ਵੇਖਿਆ ਕਿਸ ਤਰੀਕੇ ਬੀਤੀ 30 ਜਨਵਰੀ ਨੂੰ ਇੰਡੀਆ ਅਲਾਇੰਸ ਦੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜ਼ਿਆਦਾ ਵੋਟਾਂ ਹੋਣ ਦੇ ਬਾਵਜੂਦ ਵੀ, ਬੀਜੇਪੀ ਦੀ ਘੱਟ ਵੋਟਾਂ ਹੋਣ ਦੇ ਬਾਵਜੂਦ ਵੀ ਕਿਸ ਤਰੀਕੇ ਸਰੇਆਮ ਧੱਕਾ ਕਰਕੇ ਬੀਜੇਪੀ ਦਾ ਮੇਅਰ ਬਣਾ ਦਿੱਤਾ ਗਿਆ ਤੇ ਉਹਨੂੰ ਇਮੀਡੀਏਟਲੀ ਲਿਆ ਕੇ ਕੁਰਸੀ ਤੇ ਬਿਠਾ ਦਿੱਤਾ ਗਿਆ। ਸੁਪਰੀਮ ਕੋਰਟ ਵਿੱਚ ਮਾਮਲੇ ਦੀ ਸੁਣਵਾਈ ਹੋਈ। ਸੁਪਰੀਮ ਕੋਰਟ ਵੱਲੋਂ ਫਿਲਹਾਲ ਚੰਡੀਗੜ੍ਹ ਕਾਰਪੋਰੇਸ਼ਨ ਦੀ ਅਗਲੀ ਬੈਠਕ ਤੇ ਰੋਕ ਲਾ ਦਿੱਤੀ ਗਈ ਹੈ ਤੇ ਇੱਥੇ ਤੱਕ ਕਿਹਾ ਗਿਆ ਹੈ ਕਿ ਇਸ ਤਰੀਕੇ ਇਲੈਕਸ਼ਨ ਕਰਾਉਣ ਵਾਲੇ ਪ੍ਰੀਸਾਈਡਿੰਗ ਅਫਸਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਸੁਣਿਆ ਸੀ ਸਤਮੇਵ ਜਯਤੇ, ਬਹੁਤ ਵਾਰੀ ਸੁਣਿਆ ਸੀ, ਪਰ ਸਾਨੂੰ ਪੂਰੀ ਆਸ ਹੈ ਕਿ ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਹੋ ਰਹੀ ਹੈ ਤੇ ਬਹੁਤ ਛੇਤੀ ਇਸ ਮਾਮਲੇ ਵਿੱਚ ਇੱਕ ਕਾਲਾ ਸੰਦੇਸ਼ ਵੀ ਆਏਗਾ ਤੇ ਸਾਨੂੰ ਨਿਆਂ ਵੀ ਮਿਲੇਗਾ ਕਿ ਜੋ ਲੋਕਾਂ ਦਾ, ਚੰਡੀਗੜ੍ਹ ਦੇ ਲੋਕਾਂ ਦਾ ਫੈਸਲਾ ਸੀ, ਉਹ ਅਸਲ ਵਿੱਚ ਸਾਰਥਕ ਹੋਇਆ। ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਤੇ ਇਕੱਲੀ ਇਹ ਗੱਲ ਚੰਡੀਗੜ੍ਹ ਦੇ ਮੇਅਰ ਤੱਕ ਸੀਮਿਤ ਨਹੀਂ ਰਹਿ ਗਈ ਸੀ। ਅਸਲ ਵਿੱਚ ਸਭ ਨੇ ਇਹ ਵੇਖਿਆ ਕਿ ਜਦੋਂ ਬੀਜੇਪੀ ਨੂੰ ਹਾਰ ਸਾਹਮਣੇ ਦਿਸਦੀ ਹੋਵੇ ਕਿ ਉਹ ਕਿਸ ਹੱਦ ਤੱਕ ਗਿਰ ਸਕਦੀ ਹੈ, ਕਿਸ ਹੱਦ ਤੱਕ ਥੱਲੇ ਜਾ ਸਕਦੀ ਹੈ, ਕਿਸ ਤਰੀਕੇ ਲੋਕਤੰਤਰ ਦਾ, ਕਿਸ ਤਰੀਕੇ ਨਿਰਪੱਖ ਚੁਣਾਵੀ ਪ੍ਰਕਿਰਿਆ ਦਾ ਮਜ਼ਾਕ ਉਡਾ ਸਕਦੀ ਹੈ, ਉਹਦੀ ਧੱਜੀਆਂ ਉਡਾ ਸਕਦੀ ਹੈ। ਅਸੀਂ ਬਹੁਤ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੀ ਇਸ ਪ੍ਰਤੀਕਿਰਿਆ ਦਾ ਤੇ ਇੰਤਜ਼ਾਰ ਕਰਾਂਗੇ ਕਿ ਬਹੁਤ ਛੇਤੀ ਸਾਨੂੰ ਨਿਆਂ ਮਿਲੇਗਾ।